ਅੱਜ ਦਿਨ ਸੋਮਵਾਰ 11:30 ਵਜੇ ਦੇ ਕਰੀਬ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰਪਾਲ ਸਿੰਘ ਸਿਬੀਆ ਦੀ ਅਗਵਾਈ ਵਿੱਚ ਸੰਗਰੂਰ ਦੀ ਅਗਰਵਾਲ ਸਭਾ ਧਰਮਸ਼ਾਲਾ ਦੇ ਕੋਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ ਤੇ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਖਿਲਾਫ ਜੋ ਗਲਤ ਕਾਰਵਾਈ ਕੀਤੀ ਹੈ, ਜਿਸ ਦੀ ਕਾਂਗਰਸ ਪਾਰਟੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਹੈ ਅਤੇ ਅੱਜ ਮੁੱਖ ਮੰਤਰੀ ਸਾਹਿਬ ਸੱਤਾ ਦੇ ਨਸ਼ੇ ਦੇ ਵਿੱਚ ਜੋ ਕਰ ਰਹੇ ਹਨ, ਇਸ ਦਾ ਖਮਿਆਜ਼ਾ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਭੁਗਤਣਾ ਪਵੇਗਾ। ਅਤੇ ਇਸ ਮੌਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਹੇਠ ਉਹਨਾਂ ਦੇ 134ਵੇਂ ਜਨਮ ਦਿਹਾੜੇ ਤੇ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ ਗਏ।
ਕਾਂਗਰਸ ਕਮੇਟੀ ਦੀ ਤਰਫ ਤੋਂ ਡਾਕਟਰ ਅੰਬੇਦਕਰ ਜੀ, ਭੀਮ ਰਾਓ ਅੰਬੇਦਕਰ ਜੀ ਦੇ ਜਯੰਤੀ ਦੇ 134ਵੀਂ ਜਯੰਤੀ ਦੇ ਉੱਪਰ, ਜਿਹੜੇ ਸਨਮਾਨਤਾ ਦਿਵਸ ਦੇ ਤੌਰ ਦੇ ਉੱਪਰ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਈ ਜਾ ਰਹੀ, ਅਸੀਂ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਇਸ ਦਿਹਾੜੇ ਦੇ ਉੱਪਰ ਅੱਜ ਸਾਰੀ ਮੀਟਿੰਗ ਕਰਕੇ ਅਸੀਂ ਉਸ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਤੇ ਮੈਂ ਸਮਝਦਾ ਕਿ ਜਿੱਥੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਸਾਹਿਬ ਸਿਰਫ ਦਲਿਤਾਂ ਦੇ ਲੀਡਰ ਨਹੀਂ ਸੀ, ਉਹ ਸਗੋਂ ਹਿੰਦੁਸਤਾਨ ਦੇ ਲੀਡਰ ਸੀ। ਤੇ ਉਹਨਾਂ ਨੇ ਜਿੱਥੇ ਇੱਕ ਸਮਾਜਿਕ ਕ੍ਰਾਂਤੀ ਲੈ ਕੇ ਆਂਦੀ ਹੈ, ਜਿੱਥੇ ਉਹਨਾਂ ਨੇ ਇੱਕ ਸਿੱਖਿਆ ਸ਼ਾਸਤਰੀ ਦੇ ਹੋਣ ਦੇ ਨਾਤੇ ਸਾਡੇ ਨੌਜਵਾਨਾਂ ਦੇ ਲਈ ਇੱਕ ਪ੍ਰੇਰਨਾ ਉਹਨਾਂ ਨੇ ਦਾਇਕ, ਉਹਨਾਂ ਨੇ ਆਪਣਾ ਜੀਵਨ ਪ੍ਰੇਰਨਾਦਾਇਕ ਜੀਵਨ ਜਿਹੜਾ ਉਹਨਾਂ ਨੇ ਸਾਡੇ ਅੱਗੇ ਰੱਖਿਆ। ਤੇ ਮੈਂ ਸਮਝਦਾ ਕਿ ਉਸ ਤੋਂ ਬਹੁਤ ਵੱਡੀ ਪ੍ਰੇਰਨਾ ਸਾਡੇ ਨੌਜਵਾਨਾਂ ਨੂੰ ਮਿਲੀ ਹੈ। ਸਭ ਤੋਂ ਵੱਡੀ ਗੱਲ, ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਇੰਨੇ 100 ਸਾਲ ਦੀ ਸਾਡੀ ਸੰਘਰਸ਼ ਤੇ ਲੜਾਈ ਤੋਂ ਬਾਅਦ ਸਾਡਾ ਦੇਸ਼ ਆਜ਼ਾਦ ਹੋਇਆ। ਸਾਡੇ ਦੇਸ਼ ਦੇ ਲੋਕਾਂ ਦੇ, ਸਾਡੇ ਲੀਡਰਾਂ ਦੇ ਲਈ ਜਿਨ੍ਹਾਂ ਨੇ ਖੂਨ ਡੋਲ੍ਹ ਕੇ ਆਜ਼ਾਦੀਆਂ ਲੈ ਕੇ ਆਂਦੀਆਂ ਸੀ, ਸਭ ਤੋਂ ਵੱਡੀ ਗੱਲ ਸੀ ਕਿ ਉਸ ਦੇਸ਼ ਨੂੰ ਹੁਣ ਚਲਾਉਣਾ ਕਿਵੇਂ ਹੈ। ਉਸ ਦੇਸ਼ ਦੇ ਵਿੱਚ ਸਾਰਿਆਂ ਨੂੰ ਬਰਾਬਰ ਜੀ, ਜਿੱਥੇ ਐਡਾ ਵੱਡਾ ਹਿੰਦੁਸਤਾਨ ਹੈ, ਜਿੱਥੇ ਵੱਖ-ਵੱਖ ਧਰਮ ਹੈ, ਵੱਖ-ਵੱਖ ਜਾਤਾਂ ਦੇ ਲੋਕ ਹੈ, ਕਿ ਉਹ ਸਾਰਿਆਂ ਨੂੰ ਇਕੱਠਾ ਕਰਕੇ ਕਿਸ ਤਰੀਕੇ ਦੇ ਨਾਲ ਅਸੀਂ ਦੇਸ਼ ਦੇ ਵਿੱਚ ਅੱਗੇ ਵਧੀਏ। ਤੇ ਉਹ ਸਾਰੇ ਦੀ ਵੱਡੀ ਜ਼ਿੰਮੇਵਾਰੀ ਮੈਂ ਸਮਝਦਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਉੱਪਰ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਰਦਾਰ ਜਵਾਹਰ ਲਾਲ ਨਹਿਰੂ ਜੀ ਨੇ ਉਹਨਾਂ ਨੂੰ ਦਿੱਤੀ। ਜਿੱਥੇ ਉਹਨਾਂ ਨੂੰ ਸੰਵਿਧਾਨ ਦੀ ਜ਼ਿੰਮੇਵਾਰੀ ਦਿੱਤੀ, ਉਸ ਦੇ ਨਾਲ ਦੇ ਨਾਲ ਉਹਨਾਂ ਨੇ ਮੰਤਰੀ ਮੰਡਲ ਦੇ ਵਿੱਚ ਵੀ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਦਾ ਮਾਣ ਤੇ ਸਨਮਾਨ ਦਿੱਤਾ। ਅੱਜ ਮੈਂ ਸਮਝਦਾ ਕਿ ਵੀ ਸੰਵਿਧਾਨ ਜੋ ਡਾਕਟਰ ਅੰਬੇਦਕਰ ਜੀ ਨੇ ਸਾਨੂੰ ਦਿੱਤਾ ਹੋਇਆ ਤੇ ਉਸ ਅੱਜ ਸੰਵਿਧਾਨ ਖੂਨ ਡੋਲ੍ਹ ਕੇ ਸਾਨੂੰ ਇਸ ਆਜ਼ਾਦੀ ਮਿਲੀ ਸੀ। ਅੱਜ ਉਹ ਸਾਡਾ ਸੰਵਿਧਾਨ ਵੀ ਖਤਰੇ ਦੇ ਵਿੱਚ ਹੈ। ਉਹ ਇਹੋ ਜਿਹੀਆਂ ਪਾਰਟੀਆਂ ਜਿਹੜੀਆਂ ਧਰਮ ਦੇ ਨਾਮ ਦੇ ਉੱਪਰ ਨਫ਼ਰਤ ਪੈਦਾ ਕਰਕੇ ਦੇਸ਼ ਦੇ ਵਿੱਚ ਫੇਰ ਇੱਕ ਅਸਮਾਨਤਾ ਨੂੰ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਕਫ ਜਿਹੜਾ ਬਿੱਲ ਹੈ, ਇਹ ਤੁਹਾਡੇ ਸਾਹਮਣੇ ਹੀ ਹੈ, ਕਿਸ ਤਰੀਕੇ ਦੇ ਨਾਲ ਇੱਕ ਮਿਨੋਰਟੀ ਦੇ ਉੱਪਰ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਅਧਿਕਾਰ ਹੈ, ਉਹਨਾਂ ਦੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤੋਂ ਪਹਿਲਾਂ ਵੀ ਇਹ ਕੋਸ਼ਿਸ਼ਾਂ ਸੀਗੀਆਂ ਕਿ ਕਿਵੇਂ ਨਾ ਕਿਵੇਂ ਇਸ ਸੰਵਿਧਾਨ ਨੂੰ ਬਦਲ ਦਿੱਤਾ ਜਾਵੇ। ਮੈਂ ਸਮਝਦਾ ਕਿ ਇਸ ਸੰਵਿਧਾਨ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਸਾਡੇ ਦੇਸ਼ ਨੇ ਜਿੱਥੇ ਅੱਜ ਐਡੀ ਵੱਡੀ ਤਰੱਕੀ ਕੀਤੀ ਹੈ, ਕਹਿਣ ਨੂੰ ਅਸੀਂ ਜੋ ਮਰਜ਼ੀ ਕਹੀ ਜਾਈਏ, ਇਹਦਾ ਸਾਰੇ ਦਾ ਸਾਰਾ ਨਿਰਮਾਣ ਸਾਡੀ ਕਾਂਗਰਸ ਪਾਰਟੀ ਦੀ ਦੇਣ ਹੈ, ਸਾਡੇ ਉਸ ਵਕਤ ਦੇ ਲੀਡਰਾਂ ਦੀ ਦੇਣ ਹੈ, ਜਿਨ੍ਹਾਂ ਨੇ ਐਡੇ ਵੱਡੇ ਇੰਸਟੀਟਿਊਸ਼ਨ ਬਣਾਏ, ਜਿਨ੍ਹਾਂ ਨੇ ਐਡਾ ਵੱਡਾ ਸਾਨੂੰ ਤਰੱਕੀ ਕਰਨ ਦੇ ਲਈ ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਉਸ 'ਤੇ ਆਪਣੇ ਲੈ ਕੇ ਆਏ, ਜਿਸ ਦੇ ਕਰਕੇ ਅੱਜ ਸਾਡਾ ਦੇਸ਼ ਤਰੱਕੀ ਕਰ ਰਿਹਾ। ਤੇ ਅਸੀਂ ਕਾਂਗਰਸ ਪਾਰਟੀ ਦਾ ਪ੍ਰਣ ਹੈ ਇਸ ਗੱਲ ਦੇ ਵਿੱਚ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਹੋਏ ਸੰਵਿਧਾਨ ਨੂੰ ਕਿਸੇ ਹਾਲਤ ਦੇ ਵਿੱਚ ਨਾ ਅਸੀਂ ਬਦਲਣ ਦੇਣਾ, ਨਾ ਹੀ ਉਸ ਨੂੰ ਕੋਈ ਖਰੋਂਚ ਆਉਣੀ ਦਿੱਤੀ ਹੈ। ਉਸੇ ਸਿਧਾਂਤਾਂ ਦੇ ਉੱਪਰ ਚੱਲਦੇ ਹੋਏ ਅਸੀਂ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣਾ, ਜਿਸ ਦੇ ਵਿੱਚ ਸਮਾਨਤਾ ਤੇ ਪਿਆਰ ਤੇ ਮੁਹੱਬਤ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਪ੍ਰੇਰਨਾ। ਇਸ ਦੇ ਨਾਲ ਦੀ ਨਾਲ ਹੀ ਅਸੀਂ ਅੱਜ ਇਸ ਗੱਲ ਦਾ ਵੀ ਸਾਨੂੰ ਬੜਾ ਅਫਸੋਸ ਹੈ ਕਿ ਜੋ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਬਣੀ ਹੋਈ ਹੈ ਤੇ ਉਹਨਾਂ ਨੇ ਸਾਡੇ CLP ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਇੱਕ ਜੋ ਝੂਠਾ ਕੇਸ ਬਣਾਇਆ। ਮਾਨ ਸਾਹਿਬ ਨੇ ਬਿਆਨ ਦਿੱਤਾ ਕਿ ਦੇਖੋ ਜੀ, ਪ੍ਰਤਾਪ ਸਿੰਘ ਬਾਜਵਾ ਦੇ ਨਾਲ ਤਾਂ ਇਹ ਦਹਿਸ਼ਤ ਪੈਦਾ ਕਰਨਾ ਚਾਹੁੰਦੇ ਨੇ। ਮੈਂ ਸਮਝਦਾ ਦਹਿਸ਼ਤ ਤਾਂ ਪੰਜਾਬ ਦੇ ਵਿੱਚ ਵੈਸੇ ਹੀ ਹੈ। ਹਰ ਰੋਜ਼ ਦੀਆਂ ਘਟਨਾਵਾਂ, ਗੁੰਡਾਗਰਦੀ, ਜਿਹੋ ਜਿਹਾ ਗੈਂਗਵਾਰ, ਤੇ ਕੋਈ ਹੈ ਕੋਈ ਅਖਬਾਰ ਦਾ ਕੋਈ ਪੰਨੇ ਜਿਹੜੇ ਮਰ ਕੇ ਹਰ ਰੋਜ਼ ਨਾ ਭਰੇ ਜਾਂਦੇ ਹੁਣ ਟੈਲੀਵਿਜ਼ਨਾਂ ਦੇ ਉੱਪਰ ਦਹਿਸ਼ਤ। ਅੱਜ ਮੈਂ ਸਮਝਦਾ ਕਿ ਪੰਜਾਬ ਦੇ ਸਾਰੇ ਲੋਕ ਤਾਂ ਪਹਿਲੇ ਹੀ ਦਹਿਸ਼ਤ ਦੇ ਉਸ ਤੇ ਮਾਹੌਲ ਦੇ ਵਿੱਚ ਰਹਿ ਰਹੇ ਨੇ। ਇਦੋਂ ਵੱਡੀ ਦਹਿਸ਼ਤ ਕਦੇ ਬਦਅਮਨੀ ਕਦੇ ਇਹੋ ਜਿਹੀ ਨਹੀਂ ਦੇਖੀ ਗਈ, ਇਹੋ ਜਿਹਾ ਕਦੇ ਗੈਂਗਵਾਰ ਨਹੀਂ ਕਦੇ ਦੇਖਿਆ ਹੋਇਆ ਜਿਹੜਾ ਗੈਂਗਵਾਰ ਪੈਦਾ ਹੋਇਆ। ਇਹ ਸਾਰੀਆਂ ਦੀਆਂ ਸਾਰੀਆਂ ਆਰਥਿਕ ਤੌਰ ਤੇ ਇਹਨਾਂ ਕੋਲ ਕੋਈ ਗੱਲਾਂ ਦਾ ਨਾ ਤਾਂ ਇਹਨਾਂ ਕੋਲ ਕੋਈ ਆਪਣਾ ਮੈਪ ਹੈ। ਮੈਂ ਸਮਝਦਾ ਕਿ ਲੋਕਾਂ ਦਾ ਧਿਆਨ ਬਟਾਉਣ ਦੇ ਲਈ ਕਿ ਉਸ ਗੱਲ ਦੇ ਉੱਤੋਂ ਕਿ ਵੀ ਆਹ ਜਿਹੜਾ ਇਹਨਾਂ ਨੇ ਇੱਕ ਸ਼ੋਸ਼ਾ ਛੱਡਿਆ, ਜਿਹਦਾ ਉਹਦੇ ਵਿੱਚ ਵਿਰੋਧ ਦੇ ਵਿੱਚ ਅੱਜ ਅਸੀਂ ਮਾਨ ਸਾਹਿਬ ਦਾ ਜਿਹੜਾ ਪੁਤਲਾ ਉਹ ਵੀ ਅਸੀਂ ਫੂਕਾਂਗੇ।
ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਲਓ ਜੀ ਭਗਵੰਤ ਮਾਨ ਸਾਹਿਬ।
ਲਓ ਜੀ।
ਹਾਂ, ਬਾਬਾ ਠੀਕ ਕਰੀ ਇੱਥੇ ਲਾ ਦਿਓ। ਹਾਂ, ਚਲੋ ਇਹਦੇ ਉੱਤੇ ਪਾ ਦਿਓ ਇਹਨੂੰ। ਲਾ ਵੀ।
ਥੋੜਾ ਖੁੱਲ ਜਾਓ ਜੀ।
ਪ੍ਰਧਾਨ ਜੀ, ਥੋੜਾ ਪਿੱਛੇ ਹੋ ਜਾ ਮਾੜਾ।
ਲੱਗੀ ਜੀ, ਲੱਗੀ।
ਜੁੱਤੀ ਵੀ ਛੱਡੀ ਆ, ਜੁੱਤੀ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਹਾਏ ਹਾਏ!
ਥੋੜਾ ਪਿੱਛੇ ਹੋ ਜਾਓ, ਬੈਕ ਆ ਜਾਓ।
ਮਾਮਾ ਮਰ ਗਿਆ, ਕਰ ਗਿਆ। ਮਾਮੀ ਸੁੰਨੀ ਕਰ ਗਿਆ, ਕਰ ਗਿਆ, ਕਰ ਗਿਆ। ਆਪ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! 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 ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੋਲੇ ਸੋ ਨਿਹਾਲ।